ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਨੂੰ ਪਤਾ ਹੀ ਹੈ ਵੀਰੇ, ਪਿਛਲੇ ਕਾਫੀ ਦਿਨਾਂ ਤੋਂ ਜੋ ਹੜ੍ਹਾਂ ਦੇ ਕਾਰਨ ਪੰਜਾਬ ਦੇ ਵਿੱਚ ਹਾਲਾਤ ਹੋਏ ਪਏ ਆ, ਲਗਭਗ ਬਹੁਤ ਸਾਰੇ ਪਿੰਡ, ਬਹੁਤ ਸਾਰੇ ਜ਼ਿਲ੍ਹੇ ਹੜ੍ਹ ਦੀ ਲਪੇਟ ਦੇ ਵਿੱਚ ਆ ਚੁੱਕੇ ਆ। ਤੇ ਪੰਜਾਬ ਬਈ ਜਿਵੇਂ ਕਹਿੰਦੇ ਹੁੰਦੇ ਆ, ਰਾਤ ਦਲਜੀਤ ਵੀ ਲਾਈਵ ਹੋ ਕੇ ਬੋਲਿਆ ਵੀ ਜ਼ਖਮੀ ਹੋਇਆ, ਹਾਰਿਆ ਨਹੀਂ ਗਿਆ, ਹਨਾ। ਤੇ ਆਪਾਂ ਹਾਰਦੇ ਕਿਉਂ ਨਹੀਂ? ਕਿਉਂਕਿ ਆਪਾਂ ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤ ਆ, ਹਨਾ। ਤੇ ਜਿੱਥੇ ਜਿੱਥੇ ਪੰਜਾਬ ਦੇ ਵਿੱਚ ਲੋੜ ਪੈਂਦੀ ਆ, ਆਪਣੇ ਸਾਰੇ ਭਰਾ ਮੋਢੇ ਨਾਲ ਮੋਢਾ ਲਾ ਕੇ ਖੜਦੇ ਆ, ਜਿੰਨਾ ਹੁੰਦਾ ਵੱਧ ਤੋਂ ਵੱਧ ਮਦਦ ਕਰਦੇ ਹੈਗੇ। ਤੇ ਅੱਜ ਬਈ ਸਾਡੇ ਰਾਮਪੁਰੇ ਪਿੰਡੋਂ ਹੜ੍ਹ ਪੀੜਤਾਂ ਦੇ ਲਈ ਅਜਨਾਲਾ ਸਾਈਡ ਜਾਣਾ ਜੀ ਆਪਾਂ, ਸਾਰੇ ਪਿੰਡ ਦੇ ਸਹਿਯੋਗ ਨਾਲ ਜਿਨ੍ਹਾਂ ਨੇ ਵੀ ਸਹਿਯੋਗ ਦਿੱਤਾ, ਕਿਉਂਕਿ ਤੁਣਕੇ ਤੁਣਕੇ ਨਾਲ ਸਮੁੰਦਰ ਭਰਦਾ ਹੁੰਦਾ ਗਾ, ਉਹਨਾਂ ਸਾਰੇ ਭੈਣ ਭਰਾਵਾਂ ਦਾ, ਮਾਤਾ ਬਜ਼ੁਰਗਾਂ ਦਾ ਧੰਨਵਾਦ। ਤੇ ਅੱਜ ਸਾਡੇ ਪਿੰਡੋਂ ਬਈ ਦੋ ਟਰੱਕ ਰਾਸ਼ਨ ਦੇ ਜਾ ਰਹੇ ਆ, ਜੋ ਲੋੜੀਂਦੀਆਂ ਚੀਜ਼ਾਂ ਉੱਥੇ ਉਹ ਸੇਵਾ ਕਰਨ ਜਾ ਰਹੇ ਆ। ਤੇ ਬਾਈ ਤੁਹਾਡੇ ਚੋਂ ਕੌਣ ਬੋਲ ਸਕਦਾ, ਮੈਨੂੰ ਦੱਸਿਓ ਕਰਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਬਾਈ ਤੁਹਾਡਾ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਇਹ ਸ਼ਲਾਘਾਯੋਗ ਕਦਮ ਚੱਕਿਆ ਤੇ ਸੇਵਾ ਦੇ ਵਿੱਚ ਆਪਦਾ ਜਿੰਨਾ ਵੀ ਹੋ ਸਕਿਆ ਸਹਿਯੋਗ ਦਿੱਤਾ। ਤੇ ਅੱਜ ਬਾਈ ਕਿਹੜੀ ਸਾਈਡ ਜਾ ਰਹੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਧੰਨਵਾਦ ਕਰਦੇ ਹਾਂ ਸਮੂਹ ਪਿੰਡ ਨਿਵਾਸੀਆਂ ਦਾ, ਜਿਨ੍ਹਾਂ ਨੇ 4 ਦਿਨ ਰੋਜ਼ ਤੋਂ ਲੈ ਕੇ ਸੇਵਾ ਕੀਤੀ, ਗੁਰਦੁਆਰਾ ਸਾਹਿਬ 'ਚ ਰਾਸ਼ਨ ਇਕੱਠਾ ਕੀਤਾ। ਅੱਜ ਅਸੀਂ ਸਾਰੇ ਪਿੰਡ ਨਿਵਾਸੀ ਦੋ ਗੱਡੀਆਂ ਲੈ ਕੇ ਅਜਨਾਲਾ ਸਾਈਡ, ਸਾਡੀ ਸਿੰਘਾਂ ਨਾਲ ਗੱਲ ਹੋਈ ਵੀ ਹੈਗੀ। ਇਹ ਜਿਹੜਾ ਰਾਸ਼ਨ ਆ, ਚਾਹੇ ਸਾਨੂੰ ਉੱਥੇ 2 ਦਿਨ ਲੱਗਣ, 3 ਦਿਨ ਲੱਗੇ, ਇਹ ਰਾਸ਼ਨ ਅਸੀਂ ਘਰ ਘਰ ਤੱਕ ਆਪ ਪਹੁੰਚਾਉਣ ਦੀ ਕਿਰਪਾਲਤਾ ਕਰਾਂਗੇ। ਅਸੀਂ ਪਿੰਡ ਦੇ ਸਾਰੇ ਸਹਿਯੋਗੀਆਂ ਦਾ, ਇਲਾਕੇ ਦੀਆਂ ਸੰਗਤਾਂ ਦਾ ਬਹੁਤ ਬਹੁਤ ਧੰਨ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਵੱਡੀ ਗਿਣਤੀ ਦੇ ਵਿੱਚ ਮਾਇਆ ਅਰਦਾਸ ਕਰਾਈ ਅਤੇ ਰਾਸ਼ਨ ਦਿੱਤਾ ਤੇ ਬਣਾਉਣ ਵਾਲੀਆਂ ਸੰਗਤਾਂ ਦੀਆਂ ਬੀਬੀਆਂ, ਮਾਵਾਂ, ਭੈਣਾਂ, ਬੱਚੇ, ਬਜ਼ੁਰਗਾਂ ਦਾ ਐਡਾ ਧੰਨਵਾਦ, ਨੌਜਵਾਨਾਂ ਦਾ, ਜਿਨ੍ਹਾਂ ਨੇ ਸਾਡੇ ਮਾੜੇ ਜਿਹੇ ਹੋਕੇ ਤੇ ਸਾਡੇ ਸਾਰੇ ਪਿੰਡ ਨਿਵਾਸੀ ਇੱਕ ਆਪਾਂ ਕਹਿ ਸਕਦੇ ਹਾਂ ਮੋਰੀ ਲੰਘ ਕੇ ਉਹ ਸਾਡੇ ਭੈਣ ਭਰਾ ਜਿਹੜੇ ਅੱਜ ਘਰੋਂ ਬੇਘਰ ਹੋਏ ਖੜੇ ਨੇਗੇ, ਉਹਨਾਂ ਦੀ ਮਦਦ ਕਰਨ ਕਰਕੇ ਅੱਗੇ ਆਏ।
ਹੋਰ ਬਾਈ ਕੋਈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਇਹ ਹੜ੍ਹ ਦੀ ਮਾਰ ਦੇ ਵਿੱਚ ਸਾਡੇ ਭਰਾ, ਭੈਣਾਂ, ਪਰਿਵਾਰ, ਸਿੱਖ ਪਰਿਵਾਰ ਜਾਂ ਹੋਰ ਮਨੁੱਖਤਾ ਦੇ ਲਈ ਜੋ ਅੱਜ ਵਕਤ ਦੀ ਘੜੀ ਆਈ ਹੈ, ਉਸ ਦੇ ਲਈ ਨਗਰਾਂ ਦੇ ਵਿੱਚੋਂ ਉਪਰਾਲਾ ਕੀਤਾ ਗਿਆ ਕਿ ਉਹਨਾਂ ਦੀ ਮਦਦ ਕੀਤੀ ਜਾਵੇ। ਸੋ ਪਿੰਡ ਰਾਮਪੁਰਾ ਗੁਰਦੁਆਰਾ ਬਾਬਾ ਸੰਤਾ ਸਿੰਘ ਜੀ ਦੇ ਇਸ ਸਮੇਂ ਅਸੀਂ ਸਥਾਨ ਤੇ ਖੜੇ ਹਾਂ। ਇੱਥੋਂ ਅਜਨਾਲੇ ਵੱਲ ਜੋ ਟਰੱਕ ਤੋਰੇ ਜਾ ਰਹੀ ਹੈ। ਮੈਂ ਧੰਨਵਾਦ ਕਰਦਾ ਇਲਾਕੇ ਦੀ ਸੰਗਤ ਦਾ, ਗੁਰਦੁਆਰਾ ਬਾਬਾ ਸੰਤਾ ਸਿੰਘ ਤੇ ਪਿੰਡ ਰਾਮਪੁਰੇ ਦੀ ਸਮੂਹ ਸੰਗਤ ਦਾ, ਜਿਨ੍ਹਾਂ ਨੇ ਬਹੁਤ ਸੋਹਣਾ ਉਪਰਾਲਾ ਕੀਤਾ ਹੈ। ਅਕਾਲ ਪੁਰਖ ਵਾਹਿਗੁਰੂ ਸਾਰਿਆਂ ਨੂੰ ਚੜਦੀਕਲਾ ਬਖਸ਼ਿਸ਼ ਕਰਨ, ਤੰਦਰੁਸਤੀ ਬਖਸ਼ਿਸ਼ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ।